ਹਾਂਜੀ, ਬਰੈਂਪਟਨ ਦੇ ਵਿੱਚ ਆ ਦੇਖੋ, ਦੋ ਤਿੰਨ ਦਿਨ ਹੋ ਗਏ ਮੀਂਹ ਪੈਂਦੇ ਨੂੰ, ਕਿੰਨਾ ਮੌਸਮ ਸੁਹਾਵਣਾ ਜੀ। ਕਿਆ ਬਾਤ ਆ ਮੌਸਮ ਬਰੈਂਪਟਨ ਦੇ ਵਿੱਚ, ਕਿਵੇਂ ਆਵਾਜਾਈ, ਕਿੰਨਾ ਸ਼ੌਂਕ, ਕੀ ਬਣ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਆ ਕਿਆ ਬਾਤ ਹੈ। ਹਾਂ, ਇਹ ਪਰਮਾਤਮਾ ਦੀਆਂ ਖੇਡਾਂ। ਬਰੈਂਪਟਨ ਦੇ ਵਿੱਚ ਬਰਫ਼ ਪੈ ਰਹੀ ਹੈ, ਮੀਂਹ ਪੈ ਰਿਹਾ, ਇੰਡੀਆ ਦੇ ਵਿੱਚ ਅੱਗ ਵਰ ਰਹੀ ਹੈ। ਇਹ ਵੇਖੋ ਤੁਸੀਂ, ਇਸੇ ਕਰਕੇ ਤਾਂ ਇੰਡੀਆ ਵਾਲੇ ਲੋਕ ਕਨੇਡਾ ਭੱਜਦੇ ਆ। ਇਹ ਕਨੇਡਾ ਬਰੈਂਪਟਨ ਦੇ ਵਿੱਚ ਦੋ ਤਿੰਨ ਦਿਨ ਜਗ੍ਹਾ ਦੋ ਤਿੰਨ ਦਿਨ ਹੋ ਗਏ ਆ ਮੀਂਹ ਪੈ ਰਿਹਾ, ਤੇ ਇਸੇ ਕਰਕੇ ਤਾਂ ਇੰਡੀਆ ਦੇ ਲੋਕ ਬਰੈਂਪਟਨ ਭੱਜਦੇ ਆ, ਤੇ ਬਰੈਂਪਟਨ ਦੇ ਵਿੱਚ ਮੀਂਹ ਪੈ ਰਿਹਾ। ਕਿਆ ਬਾਤ ਹੈ। ਆ ਵੇਖੋ ਕਿਵੇਂ ਆਵਾਜਾਈ, ਕਿਆ ਬਾਤ ਹੈ। ਮੌਸਮ ਬੜਾ ਸੁਹਾਵਣਾ ਜੀ। ਅਸੀਂ ਕਨੇਡਾ ਜਾਵਣਾ ਜੀ ਤੇ ਇੰਡੀਆ ਨਹੀਂ ਆਵਣਾ ਜੀ। ਕਿਆ ਬਾਤ ਹੈ। ਇੱਥੇ ਤਾਂ ਐਵੇਂ ਸਰਕਾਰਾਂ ਉਹਦਾ ਮਕਾਨ ਢਾਹ ਲਿਆ, ਉਹਦਾ ਮਕਾਨ ਢਾਹ ਲਿਆ ਉੱਥੇ। ਕਿਆ ਬਾਤ ਹੈ ਯਾਰ। ਹਾਂ, ਆ ਤੁਸੀਂ ਦੇਖੋ, ਬਹੁਤ ਵਧੀਆ ਮੌਸਮ ਹੈ ਬਰੈਂਪਟਨ ਦੇ ਵਿੱਚ, ਤੇ ਬਰੈਂਪਟਨ ਸ਼ਹਿਰ ਬਹੁਤ ਵਧੀਆ ਸ਼ਹਿਰ ਹੈ। ਤੇ ਬਾਕੀ ਆ ਦੋ ਤਿੰਨ ਦਿਨ ਤੋਂ ਮੀਂਹ ਪੈ ਰਿਹਾ ਤੇ ਨਜ਼ਾਰਾ ਆ ਗਿਆ ਯਾਰ ਗੱਡੀਆਂ ਚਲਾ ਕੇ। ਆ ਹਾ ਹਾ, ਕਿਆ ਬਾਤ ਹੈ, ਵਾਹ ਵੀ।